ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਕੰਮ ਫਾਸਟ ਫਾਸਟ ਕਰੀਏ, ਪਰ ਕਈਆਂ ਵਾਰੀ ਫਾਸਟ ਫਾਸਟ ਕਰਦੇ ਮਨੁੱਖ ਬੜਾ ਪਿੱਛੇ ਚਲਾ ਜਾਂਦਾ ਹੈ। ਆਨੰਦ ਕਾਰਜ ਵੀ ਅਸੀਂ ਬੜੀ ਕਾਹਲੀ ਕਾਹਲੀ ਚ ਕਰਦੇ ਆ ਵੀ ਚਾਰ ਬੰਦੇ ਲਿਆਓ ਤੇ ਗੁਰੂ ਘਰ ਦਾ ਵਜ਼ੀਰ ਜਿਹੜਾ ਹੁੰਦਾ ਨਾ, ਇੱਕ ਮੈਂ ਮਾਫੀ ਮੰਗਦੀ, ਅਸੀਂ ਸਾਰੇ ਗੁਰੂ ਘਰ ਦੇ ਵਜ਼ੀਰ ਬੈਠੇ ਹਾਂ, ਲਗਭਗ ਅਸੀਂ ਸਾਰੇ ਗੁਰੂ ਘਰ ਦੇ ਨਾਲ ਜੁੜੇ ਹੋਏ ਆ। ਤੇ ਕਈਆਂ ਵਾਰੀ ਨਾ ਗੁਰੂ ਘਰ ਦਾ ਵਜ਼ੀਰ ਤਿੰਨ ਵਜੇ ਦਾ ਉੱਠਿਆ ਹੁੰਦਾ ਏ, ਉਹਨੇ ਤਾਂ ਜਿਹੜੀ ਡਿਊਟੀ ਸਵੇਰੇ ਵਿਚਾਰੇ ਨੇ ਕਰਨੀ ਉਹ ਤਾਂ ਕਰਨੀ ਹੀ ਕਰਨੀ। ਤੇ ਸਾਡੀਆਂ ਬੀਬੀਆਂ, ਮੈਨੂੰ ਮਾਫ ਕਰਿਓ, ਤੇ ਮੈਂ ਭੈਣਾਂ ਨੂੰ ਗੱਲ ਕਹਿਣ ਲੱਗੀ ਆ, ਭੈਣਾਂ ਦੀ ਤਿਆਰੀ ਨਹੀਂ ਹੁੰਦੀ ਛੇਤੀ। ਜੇ ਭੈਣ ਤਿਆਰ ਹੋ ਜਾਂਦੀ ਤੇ ਜਿਹੜੀ ਕੁੜੀ ਬਿਊਟੀ ਪਾਰਲਰ 'ਚ ਗਈ ਹੁੰਦੀ ਤੇ ਡੇਢ ਦੋ ਵਜੇ ਉਹ ਬਿਊਟੀ ਪਾਰਲਰ ਤੋਂ ਆ ਰਹੀ ਹੁੰਦੀ ਹੈ, ਤੇ ਅਸੀਂ ਕਿਸੇ ਆਨੰਦ ਕਾਰਜ ਵਿੱਚ ਗਏ ਤੇ ਚਾਰ ਵਜੇ ਉਹਨਾਂ ਦੀਆਂ ਲਾਵਾਂ ਹੋਈਆਂ। ਇਹ ਤਾਂ ਸਾਡੀ ਮਰਿਆਦਾ ਨਹੀਂ ਨਾ ਚਾਰ ਵਜੇ ਆਨੰਦ ਕਾਰਜ। ਹਾਂ, ਅੰਮ੍ਰਿਤ ਵੇਲੇ ਚਾਰ ਵਜੇ ਆਨੰਦ ਕਾਰਜ ਕਰਨਾ ਇਹ ਸਿੱਖਾਂ ਦੀ ਮਰਿਆਦਾ, ਪਰ ਸ਼ਾਮ ਦੇ ਚਾਰ ਵਜੇ ਕਿਹੜੀ ਮਰਿਆਦਾ ਸਿੱਖਾਂ ਦੀ ਆਨੰਦ ਕਾਰਜ ਦੀ? ਇਹ ਤਾਂ ਕੋਈ ਮਰਿਆਦਾ ਨਹੀਂ ਨਾ। ਜਿੰਨਾ ਤੱਕ ਅਸੀਂ ਮਰਿਆਦਾ ਦੀ ਪਾਲਣਾ ਨਹੀਂ ਕਰਦੇ ਜੀ, ਓਨਾ ਤੱਕ ਸਾਡਾ ਭਲਾ ਨਹੀਂ ਹੋ ਸਕਦਾ। ਤੇ ਵੀ ਗੁਰੂ ਘਰ ਦਾ ਵਜ਼ੀਰ ਜਿਹੜਾ ਵਿਚਾਰਾ ਤੁਹਾਡੀ ਉਡੀਕ ਕਰਦਾ ਹੈ, ਦਸ ਵਜੇ ਦਾ ਟਾਈਮ ਦੇ ਕੇ ਅਸੀਂ ਆਉਂਦੇ ਤਿੰਨ ਵਜੇ ਇੱਥੇ। ਮੈਂ ਸਾਰਿਆਂ ਦੀ ਗੱਲ ਨਹੀਂ ਕਰਦੀ, ਪਰ ਜ਼ਿਆਦਾਤਰ ਜਿਹੜੇ ਆਨੰਦ ਕਾਰਜ ਉਹ ਬਾਰਾਂ ਵਜੇ ਤੋਂ ਬਾਅਦ ਹੁੰਦੇ ਨੇ, ਉਹਦਾ ਕਾਰਨ ਇਹ ਕਿ ਬਰਾਤਾਂ ਆਉਂਦੀਆਂ ਨੇ ਲੇਟ। ਪਰ ਤੁਸੀਂ ਤਾਂ ਨਹੀਂ ਜਾਣਾ, ਤੁਹਾਡੇ ਕੋਲ ਬਰਾਤ ਨਹੀਂ ਆਉਣਾ, ਤੇ ਵੀਡੀਓ ਭਾਵੇਂ ਬਰਾਤ ਵਾਲਿਆਂ ਨੂੰ ਭੇਜ ਦਿਓ ਵੀ ਭਾਈ ਬੇਨਤੀ ਆ ਵੀ ਟਾਈਮ ਨਾਲ ਬਰਾਤ ਲੈ ਕੇ ਆਇਓ, ਤਾਂ ਜੋ ਗੁਰੂ ਘਰ ਦਾ ਜਿਹੜਾ ਗ੍ਰੰਥੀ ਉਹਨੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਕੰਮ ਕਰਨੇ ਹੁੰਦੇ ਨੇ, ਉਹਦਾ ਵੀ ਪਰਿਵਾਰ ਹੈ, ਉਹਦੀਆਂ ਵੀ ਕੁਝ ਜ਼ਿੰਮੇਵਾਰੀਆਂ ਨੇ। ਅਸੀਂ ਆਪਣੀ ਇੱਕ ਜ਼ਿੰਮੇਵਾਰੀ ਦੇ ਕੇ ਗੁਰੂ ਘਰ ਦੇ ਗ੍ਰੰਥੀ ਨੂੰ ਕਹਿੰਦੇ ਵੀ ਹੁਣ ਕਿਤੇ ਨਾ ਜਾਵੇ। ਤੇ ਬੇਨਤੀ ਆ ਵੀ ਸਿੱਖਾਂ ਦੀ ਜਿਹੜੀ ਮਰਿਆਦਾ ਉਹ ਆਨੰਦ ਕਾਰਜ ਸਮੇਂ ਸਿਰ ਕੀਤਾ ਜਾਵੇ ਤੇ ਵਧੀਆ ਗੱਲ ਹੈ। ਜਦੋਂ ਆਨੰਦ ਕਾਰਜ ਕਰਦੇ ਹੋ ਨਾ ਪਿਆਰਿਓ, ਤੇ ਗੁਰੂ ਘਰ ਦਾ ਗ੍ਰੰਥੀ ਜਿਹੜਾ ਹੁੰਦਾ ਨਾ, ਉਹਨੂੰ ਪਿਆਰ ਨਾਲ ਕਿਹਾ ਕਰੋ ਵੀ ਭਾਈ ਸਾਹਿਬ, ਜਿੱਥੇ ਤੁਸੀਂ ਚਾਰ ਲਾਵਾਂ ਪੜ੍ਹੀਆਂ ਨੇ ਨਾ, ਹਰ ਪਹਿਲੜੀ ਲਾਵ ਪ੍ਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀ, ਪੜ੍ਹ ਕੇ ਸਾਡੀ ਧੀ ਤੇ ਸਾਡੇ ਪੁੱਤ ਦੇ ਆਨੰਦ ਕਾਰਜ ਕਰਵਾਏ, ਉੱਥੇ ਪੰਦਰਾਂ ਕੁ ਮਿੰਟ ਧੀ ਤੇ ਪੁੱਤਰ ਨੂੰ ਦੱਸੋ ਵੀ ਇਹਨਾਂ ਲਾਵਾਂ ਦੇ ਕੀ ਅਰਥ ਨੇ। ਅਰਥ ਤੋਂ ਵਿਹੂਣੇ ਰਹਿ ਜਾਂਦੇ ਸਾਡੇ ਧੀਆਂ ਪੁੱਤ। ਆਨੰਦ ਕਾਰਜ ਰੋਜ਼ ਬਹੁਤ ਹੁੰਦੇ ਨੇ, ਪਰ ਮੈਨੂੰ ਮਾਫੀ ਮੈਂ ਮੰਗ ਲੈਂਦੀ ਹੈ, ਸਾਡੇ ਬੱਚਿਆਂ ਨੂੰ ਚਾਰ ਲਾਵਾਂ ਦੇ ਅਰਥਾਂ ਦਾ ਨਹੀਂ ਪਤਾ ਕਿ ਚਾਰ ਲਾਵਾਂ ਦੇ ਵਿੱਚ ਸਤਿਗੁਰੂ ਜੀ ਸਾਨੂੰ ਕੀ ਸਮਝਾਉਣਾ ਚਾਹੁੰਦੇ ਨੇ। ਬਰਾਤ ਸਾਡੀ ਲੇਟ ਹੋ ਜਾਵੇ ਉਹ ਸਾਨੂੰ ਮਨਜ਼ੂਰ ਆ, ਬਰਾਤ ਅਸੀਂ ਲੇਟ ਲੈ ਕੇ ਘਰੇ ਜਾਈਏ ਉਹ ਸਾਨੂੰ ਮਨਜ਼ੂਰ ਆ, ਪਰ ਸਾਨੂੰ ਇਹ ਮਨਜ਼ੂਰ ਨਹੀਂ ਹੁੰਦਾ ਵੀ ਅਸੀਂ ਗੁਰੂ ਘਰ ਦੇ ਵਜ਼ੀਰ ਨੂੰ ਕਹੀਏ ਸਾਡੀ ਧੀ ਤੇ ਸਾਡਾ ਪੁੱਤ ਜਿਹੜਾ ਗੁਰੂ ਦੀ ਹਜ਼ੂਰੀ ਵਿੱਚ ਬੈਠਾ, ਉਹਨੂੰ ਸਮਝਾਓ ਵੀ ਤੁਸੀਂ ਆਪਣੇ ਗ੍ਰਸਤ ਮਾਰਗ ਨੂੰ ਕਿਵੇਂ ਅਪਣਾਉਣਾ ਹੈ। ਅਸੀਂ ਪੰਜ ਪੰਜ ਘੰਟੇ ਬਿਊਟੀ ਪਾਰਲਰਾਂ ਤੇ ਆਪਣਾ ਸਮਾਂ ਬਰਬਾਦ ਕਰਦੇ ਹਾਂ। ਮੈਂ ਇਸੇ ਕਿੱਥੇ ਕਿਸੇ ਦੇ ਖਿਲਾਫ ਨਹੀਂ ਆ। ਪੰਜ ਪੰਜ ਘੰਟੇ ਵਿਆਹ ਵਾਲੀ ਕੁੜੀ ਜਾ ਕੇ ਬਿਊਟੀ ਪਾਰਲਰ ਦੇ ਕੋਲ ਬੈਠਦੀ ਆ, ਠੀਕ ਹੈ ਜੀ, ਉੱਥੇ ਦਸ ਦਸ ਘੰਟੇ ਵੀ ਪਹਿਲਾਂ ਜਾਣਾ ਪੈਂਦਾ, ਕਿਉਂਕਿ ਅਗਲਿਆਂ ਨੇ ਪਹਿਲਾਂ ਨੰਬਰ ਦਿੱਤਾ ਹੁੰਦਾ, ਪਹਿਲਾਂ ਅਗਲਿਆਂ ਨੇ ਕਿਹਾ ਹੁੰਦਾ ਵੀ ਤੁਹਾਡੇ ਇੰਨੇ ਕੁ ਚਿਰ ਤੱਕ ਵਾਰੀ ਆ ਜਾਣੀ। ਕਈਆਂ ਵਾਰੀ ਧੀਆਂ ਨੂੰ ਭੁੱਖੇ ਭਾਣੇ ਉੱਥੇ ਬਹਿਣਾ ਪੈਂਦਾ ਤਿਆਰ ਹੋਣ ਵਾਸਤੇ।
ਉਹ ਸਾਨੂੰ ਉਡੀਕ ਕਰਨੀ ਠੀਕ ਆ, ਪਰ ਅਸੀਂ ਕਦੀ ਇਹ ਉਡੀਕ ਨਹੀਂ ਕੀਤੀ ਵੀ ਚਾਰ ਦਿਨ ਜਾ ਕੇ ਪਹਿਲਾਂ ਗੁਰੂ ਘਰ ਜਾਈਏ ਤੇ ਗੁਰੂ ਘਰ ਜਾ ਕੇ ਆਪਣੀ ਧੀ ਨੂੰ ਲੈ ਕੇ ਉੱਥੇ ਗੁਰੂ ਘਰ ਦੇ ਵਜ਼ੀਰ ਦੇ ਕੋਲ ਸਮਝਾਈਏ ਤੇ ਕਹੀਏ, ਧੀਏ ਨਾਲੇ ਤੂੰ ਸਹਿਜ ਪਾਠ ਆਰੰਭ ਕਰ ਤੇ ਨਾਲੇ ਧੀਏ ਤੂੰ ਚਾਰ ਲਾਵਾਂ ਜਿਹੜੀਆਂ ਤੂੰ ਆਪਣੀ ਜ਼ਿੰਦਗੀ ਵਿੱਚ ਹੋਣ ਲੈਣੀਆਂ, ਉਹਨਾਂ ਦੀ ਤੈਨੂੰ ਸਮਝ ਹੋਣੀ ਚਾਹੀਦੀ ਆ। ਗੁਰੂ ਘਰ ਜਾ ਕੇ ਸਮਝੀਏ। ਜੇ ਅਸੀਂ ਆਹ ਕੰਮ ਕਰਨ ਲੱਗ ਪਈਏ ਨਾ, ਜਿੱਥੇ ਅਸੀਂ ਹੋਰ ਪਾਸੇ ਸਮਾਂ ਕੱਢਦੇ ਆ, ਉੱਥੇ ਆਪਣੀਆਂ ਧੀਆਂ ਨੂੰ ਆਨੰਦ ਕਾਰਜ ਦਾ ਮਤਲਬ ਸਮਝਾ ਕੇ ਤੋਰੀਏ ਤੇ ਸਾਡੇ ਘਰਾਂ ਦੇ ਵਿੱਚ ਤਲਾਕ ਨਹੀਂ ਕਦੀ ਵੀ ਹੋਣਗੇ। ਸਾਡੇ ਘਰਾਂ ਵਿੱਚ ਤਲਾਕ ਕਿਵੇਂ ਵੜੇ? ਕਿਉਂਕਿ ਸਾਨੂੰ ਮਰਿਆਦਾ ਨਹੀਂ ਪਤਾ, ਸਾਨੂੰ ਗੁਰੂ ਦੀ ਗੱਲ ਨਹੀਂ ਸਮਝ ਲੱਗੀ ਕਿ ਗੁਰੂ ਨੇ ਸਾਨੂੰ ਕੀ ਕਹਿ ਦਿੱਤਾ ਹੈ ਕਿ ਜਦੋਂ ਇੱਕ ਧੀ ਦਾ।